ਆ ਕਿੱਧਰੋਂ ਆਈ ਜਾਂਦੀ ਹੈ? ਦੇਖ ਤਾਂ ਸੀ ਟੌਰ ਕਿਵੇਂ ਕੱਢੀ ਐ, ਲੰਡਰ ਨਾ ਕਰਦੀ ਐ ਗੱਲ। ਹਾਂ ਹਾਂ, ਕਿੱਧਰ ਮੂੰਹ ਚੱਕਿਆ?
ਨਾ ਕਿਉਂ?
ਕਿਉਂ ਕਾਦੀ ਆ ਗਈ?
ਪੁੱਛ ਕੇ ਚੱਕਣਾ ਸੀ ਮੂੰਹ।
ਨਾ ਨਹੀਂ ਚੱਲੀ ਕਿਸੇ ਨੇ, ਆ ਗਈ, ਆਹੀ ਘਰ ਜਰਦਾ ਤੁਹਾਨੂੰ।
ਨਾ ਤੈਨੂੰ ਕੀ ਡਿੱਕਾ, ਤੈਨੂੰ ਕੀ ਤਕਲੀਫ ਹੋਈ? ਆਈਏ ਭਾਵੇਂ ਅਸੀਂ ਜਾਈਏ, ਤੈਨੂੰ ਕੀ ਪਰੇਸ਼ਾਨੀ ਹੈ?
ਅੱਛਾ ਅੱਛਾ ਆਈਏ।
ਤੇਰੇ ਕਿਉਂ ਮਿਰਚਾਂ ਵਾਂਗੂ ਲੱਗੇ ਅਸੀਂ?
ਨਹੀਂ ਮੇਰੇ ਮਿਰਚਾਂ ਵਾਂਗੂ ਤਾਂ ਕਾਹਨੂੰ ਲੱਗਦੀਆਂ, ਜੇ ਤੇਰਾ ਕੋਈ ਅੱਗਾ ਪਿੱਛਾ ਹੋਵੇ ਫੇਰ ਤੈਨੂੰ ਢੋ ਹੋਵੇ।
ਹਾਂ
ਕਿਤੇ ਤੇਰਾ ਅੱਗਾ ਨਹੀਂ ਪਿੱਛਾ ਨਹੀਂ, ਭੈਣ ਨਹੀਂ ਭਾਈ ਨਹੀਂ, ਪਤਾ ਨਹੀਂ ਕਿੱਥੋਂ ਦੀ ਆਈ ਆ, ਕਿੱਥੇ ਰਹਿੰਦੀ ਸੀ।
ਨਾ ਤੂੰ ਇਹੋ ਜਿਹੀਆਂ ਗੱਲਾਂ ਪਰਖ ਕੇ ਲੈਣਾ ਕੀ ਹੈ ਮੈਥੋਂ? ਮੈਂ ਭਾਵੇਂ ਕਿਤੋਂ ਆਈ ਆ ਕਿਤੋਂ ਨਾ ਆਈ, ਤੈਨੂੰ ਕੀ ਟੈਨਸ਼ਨ ਹੋ ਗਈ ਮੇਰੀ? ਤੂੰ ਆਪਦੇ ਘਰ ਤੇ ਹੀ ਮਤਲਬ ਰੱਖਿਆ ਕਰ, ਆਪਦੇ ਘਰੇ ਧਿਆਨ ਦਿਆ ਕਰ।
ਨਹੀਂ ਮੈਨੂੰ ਮੇਰੇ ਮੈਨੂੰ ਮੇਰੇ ਘਰ ਤੱਕ ਹੀ ਮਤਲਬ ਹੈ, ਠੀਕ ਹੈ? ਇਹ ਵੀ ਮੇਰਾ ਘਰ ਸੀ। ਹੈ ਟੈਨਸ਼ਨ ਟੈਨਸ਼ਨ ਹੋਵੇ ਨਾ ਜ਼ਮੀਨ ਦੀ ਮਾਲਕਣ ਬਣਦੀ ਆ ਤੂੰ, ਇਹ ਨਹੀਂ ਮੈਂ ਤੈਨੂੰ ਬਣਨ ਦਿੰਦੀ। ਜੇ ਤੇਰੇ ਕਿਤੇ ਦਿਮਾਗ 'ਚ ਹੋਵੇ ਨਾ ਵੀ ਮੈਂ ਜ਼ਮੀਨ ਦੀ ਮਾਲਕਣ ਬਣ ਜੂ, ਇਹ ਨਹੀਂ ਤੈਨੂੰ ਬਣਨ ਦਿੰਦੀ।
ਮਾਲਕਣ ਤਾਂ ਮੈਂ ਹੈਗੀ ਆ, ਤੂੰ ਆਪਦੇ ਘਰ ਦੀ ਮਾਲਕਣ, ਮੈਂ ਆਪਦੇ ਘਰ ਦੀ ਮਾਲਕਣ। ਨਹੀਂ ਮੈਨੇ ਮੇਰੇ ਨਾਲ ਮੱਥਾ ਨਾ ਲਾਇਆ ਕਰ। ਮੈਂ ਪਾਥੀਆਂ ਲੈਣ ਆਈ ਸੀ, ਤੂੰ ਤਾਂ ਆਡਾ ਲਾ ਕੇ ਬਹਿ ਗਈ। ਤੂੰ ਤਾਂ ਦੇਖਦੀ ਰਹਿਨੀ ਐ ਵੀ ਕਿਹੜੇ ਵੇਲੇ ਆਵੇ ਤੇ ਕਿਹੜੇ ਵੇਲੇ ਮੈਂ ਆਡਾ ਲਾਵਾਂ।
ਅੱਛਾ ਸ਼ਰਮ ਤਾਂ ਨਹੀਂ ਆਉਂਦੀ? ਪਾਥੀਆਂ ਲੈਣ ਆਈ ਸੀ ਨਾ, ਤੇਰਾ ਪਿਓ ਪੱਥ ਕੇ ਗਿਆ ਸੀ ਤੇ ਪਾਥੀਆਂ ਦੋ ਮਹੀਨੇ ਹੋ ਗਏ ਤੈਨੂੰ ਨਿਕਲੇ ਨੂੰ।
ਨਾ ਫੇਰ ਜੇ ਪੱਥੀਆਂ ਐ ਉਹ ਪਈਆਂ ਹੀ ਐ, ਫੇਰ ਲਿਜਾ ਨਹੀਂ ਸਕਦੀ ਮੈਂ ਪਾਥੀਆਂ? ਮੇਰੀਆਂ ਪਾਥੀਆਂ ਨੇ, ਹੱਥ ਨਾ ਕਿਤੇ ਲਾ ਦੀ।
ਤੇਰੀ ਇੱਕ ਪਾਥੀ ਨਹੀਂ ਇੱਥੇ, ਠੀਕ ਹੈ? ਖਬਰਦਾਰ ਹੋ ਜੀ ਜੇ ਇੱਧਰ ਨੂੰ ਲੱਤ ਧਰੀ ਹੈ ਤਾਂ। ਹਾਂ
ਨੀ ਲਾਤਾ ਹੋਊ ਤੂੰ ਵਾਢਾ ਮਗਰੋਂ, ਤੂੰ ਤਾਂ ਇਹੀ ਤਕਾਉਂਦੀ ਰਹਿਨੀ ਐ ਵੀ ਕਿਹੜੇ ਵੇਲੇ ਇਹ ਪਰਾਂ ਉਰਾਂ ਹੋਵੇ।
ਅੱਛਾ ਤੇਰੇ ਮਹਾਰਾਣੀ ਵਾਸਤੇ ਗਹਾਰਾ ਲਾ ਕੇ ਰੱਖ ਦੇ ਵੀ ਭਾਈ ਉਹ ਆਊਗੀ ਹੈ ਪਾਥੀਆਂ ਲੈ ਕੇ ਜਾਊਗੀ। ਗੱਲਾਂ ਦੇਖ ਕੀ ਕਰਦੀ ਐ।
ਨਾ ਹੁਣ ਤੈਨੂੰ ਤਕਲੀਫ ਕੀ ਐ? ਤੂੰ ਮੈਨੂੰ ਮੇਨ ਮੁੱਦਾ ਦੱਸ, ਪ੍ਰੋਬਲਮ ਕੀ ਐ ਤੈਨੂੰ?
ਮੈਨੂੰ ਸਾਰੀ ਤਕਲੀਫ ਐ, ਸਾਰੀ ਪ੍ਰੋਬਲਮ ਐ। ਹੈ ਗੱਲਾਂ ਦੇਖ ਕਰਦੀ ਐ।
ਹਾਂ
ਅੱਛਾ ਤੈਨੂੰ ਦੱਸਾਂ ਮੈਂ, ਸਾਰੇ ਮੇਰੇ ਘਰ ਦੀ ਗੱਲ ਐ ਤੇਰੇ ਕੋਲੇ ਖੋਲਾਂ। ਦੇਖ ਤੂੰ ਨੀ ਕੌਣ ਐ ਮੈਨੂੰ ਪੁੱਛਣ ਵਾਲੀ?
ਲਤਰ ਲਤਰ ਤਾਂ ਬੋਲੀ ਜਾਨੀ ਐ, ਦੱਸਣ ਦੀ ਲੋੜ ਹੀ ਨਹੀਂ। ਲਤਰੋ ਤਾਂ ਤੇਰੀ ਏਡੀ ਲੱਗੀ ਹੈਗੀ, ਬੋਲੜੋ ਤੇ ਤੂੰ ਹਟਦੀ ਨਹੀਂ ਇੱਕ ਮਿੰਟ ਵੀ।
ਨਹੀਂ ਮੇਰੀ ਤਾਂ ਲੁਤਰੋ ਆਈ ਚੱਲੂਗੀ, ਠੀਕ ਐ? ਕੋਈ ਨਹੀਂ ਹਟਾਉਣ ਵਾਲਾ ਜੰਮਿਆ। ਕਿਤੇ ਫਿਰਦੀ ਹੋਵੇਂਗੀ ਕਿਸੇ ਖਿਆਲ 'ਚ। ਨਾਲੇ ਮੇਰੀ ਗੱਲ ਸੁਣ ਲੈ, ਉਹ ਕਿਸ਼ਤਾਂ ਵਾਲਾ ਆਇਆ ਸੀ, ਉਹ ਪੈਸੇ ਭਰ ਦੋ।
ਅੱਛਾ ਮੈਨੂੰ ਨਹੀਂ ਸੀ ਪਤਾਗਾ ਵੀ ਤੂੰ ਇਹ ਗੱਲ ਢਿੱਡ 'ਚ ਤੇਰੇ ਉਬਲਾ ਚੱਟੀ ਲੱਗੀ ਪਈ ਵੀ ਮੈਂ ਕਿਹੜੇ ਵੇਲੇ ਕਿਸ਼ਤਾਂ ਦਾ ਕਹਾਂ। ਅੱਛਾ ਕਿਸ਼ਤਾਂ ਕਹਿਣ ਮਾਰਿਆ ਮੇਰੇ ਨਾਲ ਆਡਾ ਲਾਇਆ ਸੀ ਤੂੰ, ਹੈਂ?
ਨਹੀਂ ਜੇ ਮੈਂ ਨਾ ਕਹੂੰਗੀ, ਉਹ ਤੇਰਾ ਪਿਓ ਤੁਹਾਡੇ ਘਰੇ ਆ ਜਾਊਗਾ ਕਿਸ਼ਤਾਂ ਵਾਲਾ।
ਮੇਰੀ ਗੱਲ ਸੁਣ, ਕਿਸ਼ਤਾਂ ਨਾ ਤੂੰ ਆਪ ਭਰ, ਅਸੀਂ ਨਹੀਂ ਭਰਨੀਆਂ ਭਰਨੀਆਂ। ਨਾਲੇ ਉਹ ਕਿਉਂ ਭਰੂਗਾ ਕਿਸ਼ਤਾਂ? ਟੇਕੀ ਲੱਗਦੀ ਐ ਤੂੰ ਵੀ ਕਿਸ਼ਤਾਂ ਅਸੀਂ ਭਰੀਏ ਤੇ ਕੋਠੀ ਚ ਆਰਾਮ ਨਾਲ ਤੂੰ ਬੈਠੇ।
ਅੱਛਾ ਟੇਕੀ ਟੂਕੀ ਕਹਿਣ ਦੀ ਕੋਈ ਲੋੜ ਨਹੀਂ, ਖਬਰਦਾਰ ਹੋ ਜੀ ਜੇ ਕੋਈ ਮੈਨੂੰ ਬਾਲ ਦਿੱਤੀ ਐ। ਮੈਂ ਤਾਂ ਭਲ ਮਾਨਸੀ ਨਾਲ ਤੈਨੂੰ ਕਹੀ ਜਾਂਦੀ ਆਂ, ਤੂੰ ਜ਼ਿਆਦੇ ਸਿਰੇ ਚੜੀ ਜਾਂਦੀ ਐ।
ਅੱਛਾ ਤੂੰ ਭਲਾ ਮਾਨਸੀ ਵਾਲੀ ਆ ਗਈ, ਤੂੰ ਨੀ ਭਲਾ ਮਾਨਸੀ, ਇਹ ਤਾਂ ਮੇਰੀ ਭਲਾ ਮਾਨਸੀ ਹੈ ਜਿਹੜੀ ਮੈਂ ਚੁੱਪਾਂ।
ਇੱਕ ਗੱਲ ਕੰਨ ਖੋਲ ਕੇ ਸੁਣ ਲੈ, ਆ ਜਿਹੜੀ ਕਹਿੰਦੀ ਐ ਨਾ ਕਿਸ਼ਤਾਂ ਤਾਂ ਮੈਂ ਭਰਦੀ ਨਹੀਂ, ਇਹ ਕਿਸ਼ਤਾਂ ਤੈਨੂੰ ਭਰਨੀਆਂ ਪੈਣਗੀਆਂ, ਠੀਕ ਐ?
ਹੂੰ ਅੱਛਾ ਐਂ ਕਰ ਫਿਰ, ਬੋਰਾ ਬਿਸਤਰਾ ਆਪਦਾ ਬੰਨ ਤੇ ਬਾਹਰ ਨਿਕਲ ਘਰੋਂ।
ਹਾਂ
ਕੋਠੀ 'ਚ ਮੈਂ ਰਹਿਨੀ ਆ ਤੇ ਕਿਸ਼ਤਾਂ ਵੀ ਮੈਂ ਆਪ ਹੀ ਭਰ ਲੂੰਗੀ।
ਅੱਛਾ, ਬਾਹਲੀ ਸਿਆਣੀ ਐ, ਸ਼ਕਲ ਹੈਗੀ ਐ ਤੇਰੀ ਕੋਠੀਆਂ 'ਚ ਰਹਿਣ ਵਾਲੀ? ਕਿਸ਼ਤਾਂ ਭਰ ਲੈਂਗੀ, ਨਾ ਭਰੋ, ਜ਼ਮੀਨ ਜਾਊ ਉਹ ਕੰਜਰ ਦੀ ਜਾਊ, ਚੌਰੇ ਦੀ ਜਾਊ।
ਨਾ ਹੁਣ ਤਾਂ ਤੈਨੂੰ ਕੰਜਰ ਲੱਗਣਾ ਹੀ ਐ। ਉਹ ਕੰਜਰ ਨੂੰ ਰੱਖਿਆ ਕਿਉਂ ਸੀ? ਸਾਂਭ ਲੈਂਦੀ ਚੱਜ ਨਾਲ ਹੀ। ਉਦੋਂ ਤਾਂ ਤੂੰ ਕਿਨਾਰੇ ਕਰਤਾ ਉਹਨੂੰ, ਹੁਣ ਤੈਨੂੰ ਅੱਛਾ ਕੰਜਰ ਲੱਗਦਾ ਉਹ। ਜੇ ਮੇਰਾ ਹੋ ਗਿਆ ਹੁਣ ਤੈਨੂੰ ਕੰਜਰ ਲੱਗਦਾ ਹੈ, ਜਦੋਂ ਤੇਰਾ ਸੀ ਉਹ ਤੈਨੂੰ ਖੰਡ ਮਿਸ਼ਰੀ ਲੱਗਦਾ।
ਬਕਵਾਸ ਨਾ ਕਰ, ਇੱਥੇ ਗਲੀ 'ਚ ਖੜ ਕੇ ਲੋਕਾਂ ਨੂੰ ਸੁਣਾਉਣੀ ਐ, ਭੌਂਕੀ ਜਾਨੇ ਕੁੱਤਿਆਂ ਵਾਂਗੂ।
ਨਾ ਲੋਕਾਂ ਨੂੰ ਕਿਹੜਾ ਪਤਾ ਨਹੀਂ ਵੀ ਕੀ ਬਣਾ ਕੇ ਰੱਖਿਆ ਸੀ। ਮੇਰੇ ਕੋਲ ਕਾਹਦੇ ਲੋਕਾਂ ਨਾਲੇ, ਮੇਰੇ ਤੋਂ ਕਾਹਦੇ ਪਰਦੇ ਰੱਖਦੀ ਐ?
ਤੈਨੂੰ ਕੀ ਤਕਲੀਫ ਹੋ ਗਈ? ਮੇਰਾ ਤਾਂ ਦਿਓਰ ਸੀ, ਮੇਰੇ ਘਰੇ ਰਹਿੰਦਾ ਸੀ।
ਅੱਛਾ, ਦਿਓਰ ਵਾਲੀਆਂ ਗੱਲਾਂ ਤਾਂ ਲੱਗਦੀਆਂ ਨਹੀਂ ਸੀਗੀਆਂ, ਜਿਵੇਂ ਤੂੰ ਚੜ ਚੜ ਬੋਲਦੀ ਐ, ਇਹ ਤਾਂ ਦਿਓਰ ਵਾਲੀ ਗੱਲ ਤਾਂ ਕੋਈ ਲੱਗਦੀ ਨਹੀਂ ਇਹਦੇ 'ਚ।
ਹਾਂ ਨਹੀਂ, ਬਹਿ ਜਾ ਬਹਿ ਜਾ ਬਹਿ ਜਾ, ਬਹਿ ਜਾ। ਜਿਹੋ ਜਿਹੀਆਂ ਕਰਤੂਤਾਂ ਬੰਦਾ ਕਰਦਾ ਹੁੰਦਾ ਨਾ, ਉਹੋ ਜਿਹੀਆਂ ਦਿਸਦੀਆਂ ਹੁੰਦੀਆਂ। ਤੂੰ ਇਹੋ ਜਿਹਾ ਕੁਛ ਕਰਦੀ ਐ ਤਾਂ ਤੈਨੂੰ ਪਤਾ ਹੈ।
ਅੱਛਾ ਅੱਛਾ, ਹੁਣ ਤੂੰ ਸਤੀ ਵਿਤਰੀ ਬਣਦੀ ਐ ਜਿਹੜੀ, ਵੀ ਤੈਨੂੰ ਐ ਵੀ ਮੈਂ ਤਾਂ ਨਹਾਤੀ ਧੋਤੀ ਆ, ਮੈਨੂੰ ਕਿਹੜਾ ਕੁਛ ਉਹ ਐ, ਮੈਨੂੰ ਸਾਰਾ ਪਤਾ ਹੈ। ਨਾਲੇ ਉਹ ਨਾ ਮੇਰੇ ਕੋਲ ਹਰ ਗੱਲ ਫਰੋਲਦਾ ਹੈ ਵੀ ਕੀ ਗੱਲਾਂ ਸੀਗੀਆਂ ਕੀ ਨਹੀਂ ਸੀ।
ਨਹੀਂ ਆਹੋ, ਤੇਰੇ ਕੋਲ ਤਾਂ ਨਿਕਲੀ ਉਧਲੀ ਕੋਲੇ ਫਰੋਲਣੀਆਂ ਹੀ ਸੀ, ਤੂੰ ਜੋ ਆ ਕੇ ਘਰੇ ਵੜ ਗਈ। ਹਾਂ, ਤੇਰੇ ਕੋਲ ਤਾਂ ਕਰਨੀਆਂ ਹੀ ਸੀ। ਹਾਂ
ਅਗਲਾ ਵਿਆਹ ਕੇ ਲਿਆਇਆ, ਮੈਂ ਕੀ ਊਂ ਭੱਜ ਕੇ ਆਈ ਆ?
ਕੋਈ ਨਾ ਕੋਈ ਨਾ, ਉਹ ਕੰਜਰ ਨਾਲ ਮੈਂ ਸਾਰੀ ਗੱਲ ਕਰ ਲੈਣੀ ਹੈ, ਠੀਕ ਹੈ? ਖਬਰਦਾਰ ਹੋ ਜੀ ਜੇ ਮੇਰੇ ਨਾਲ ਬਕਵਾਸ ਕਰੇ। ਚੱਲ ਇੱਥੋਂ।
ਉਹਦੇ ਨਾਲ ਕੀ ਕਰਨੀ ਆ, ਤੂੰ ਮੇਰੇ ਨਾਲ ਕਰ ਗੱਲ, ਉਹਦੇ ਨਾਲ ਬੋਲਣ ਦੀ ਕੋਈ ਲੋੜ ਨਹੀਂ।
ਅੱਛਾ, ਤੇਰੇ ਨਾਲ ਕਰਾਂ, ਦੇਖ ਤਾਂ ਸਹੀ, ਤੂੰ ਮਹਾਰਾਣੀ ਆ ਗਈ ਨਾ, ਤੂੰ ਮੁਕਾਬਲਾ ਕਰੇਂਗੀ।
ਹੂੰ ਮੈਂ ਤਾਂ ਹੁਣ ਮਹਾਰਾਣੀ ਆ। ਨਾਲੇ ਮੇਰੇ ਕੋਲ ਬਾਲੀਆਂ ਨਾ ਇਹੋ ਜਿਹੀਆਂ ਗੱਲਾਂ ਨਾ ਕਰਿਆ ਕਰ, ਕਿਤੇ ਹੋਰ ਨਾ ਤੂੰ ਮੇਰੇ ਤੋਂ ਮਾਨ ਤਾਨ ਕਰਾ ਲਈ।
ਤੂੰ ਨਾ ਚਤਰਾਈਆਂ ਨਾ ਕਰ ਜਾਦੇ, ਤੁਰ ਜਾ ਇੱਥੋਂ, ਕੋਈ ਤੇਰੀਆਂ ਪਾਥੀਆਂ ਨਹੀਂ, ਨਾਲੇ ਪਾਥੀਆਂ ਹੁੰਦੀਆਂ ਨਾ ਆਪਦੇ ਘਰੇ ਪੱਥਿਆ ਕਰੋ। ਚੱਲ ਇੱਥੋਂ। ਹਾਂ,
ਚੱਲ ਤੂੰ ਡੰਡੀ ਲੱਗ, ਪਾਥੀਆਂ ਮੇਰੀਆਂ, ਮੈਂ ਤਾਂ ਪਾਥੀਆਂ
ਮੈਂ ਬਾੜੇ ਤੇ ਨਹੀਂ ਵੜਨੀ, ਚੱਲ ਇੱਥੋਂ, ਚੱਲ ਬਸ ਵਗ ਜਾ, ਕੋਈ ਲੋੜ ਨਹੀਂ, ਜੇ ਭੇਜ ਦਿਓ ਕੰਜਰ ਨੂੰ।
ਐਂ ਕਿਵੇਂ ਨਹੀਂ ਜਾਂਦੀ ਪਾਥੇ?
ਚੱਲ, ਤੈਨੂੰ ਕਹਿਤਾ ਨਾ ਵਗ ਜਾ ਇੱਥੋਂ, ਚੱਲ ਇੱਥੋਂ।
ਅੱਜ ਪਾਥੀਆਂ ਤਾਂ ਮੈਂ ਪਾਥੀਆਂ ਤਾਂ ਮੈਂ ਲੈ ਕੇ ਹੀ ਜਾਊਂਗੀ।
ਹਾਂ, ਪਾਥੀਆਂ ਉਹ ਚ- ਲੈ ਜਿਹੜੀਆਂ ਤੇ ਪੱਥੀਆਂ, ਠੀਕ ਹੈ ਨਾ? ਹਾਂ, ਇੱਥੇ ਹੈ ਨਹੀਂ ਕੋਈ ਵੀ ਪਾਥੀ, ਚੱਲ ਇੱਥੋਂ।
ਪੱਥੀਆਂ ਮੈਂ ਇੱਥੇ ਕਿਉਂ ਨਹੀਂ ਪਾਥੀ? ਚੱਲ ਮੈਂ ਦੇਖ ਕੇ ਮੁੜ ਆਉਂਗੀ, ਤੈਨੂੰ ਕੀ ਟੈਨਸ਼ਨ ਹੋਈ ਜਾਂਦੀ?
ਐਵੇਂ ਤੂੰ ਦੇਖ ਕੇ ਮੁੜਾਵਾਂਗੀ ਜਦੋਂ ਤੈਨੂੰ ਇੱਕ ਵਾਰ ਕਹਤਾ।
ਨਾਲੇ ਐਂ ਕਰ, ਤੇਰੀ ਨੂੰਹ ਨੂੰ ਕਹਿ ਦੇ ਵੀ ਕੋਠੀ 'ਚ ਨਾ ਉਹਦਾ ਬੋਰੀਆ ਬਿਸਤਰਾ ਬੰਨ ਲੈ ਤੇ ਬਾਹਰ ਕੱਢ ਲੈ, ਜੇ ਕਿਸ਼ਤਾਂ ਨਹੀਂ ਨਾ ਭਰਨੀਆਂ।
ਨਾਲੇ ਉਹਨੂੰ ਲਿਆ ਨਾਲ। ਕੋਈ ਨਾ, ਕੋਈ ਨਾ ਜੀ, ਉਹ ਤਾਂ ਪਤਾ ਲੱਗ ਜੂ ਵੀ ਕਿਹੜਾ ਬੋਰੀਆ ਬਿਸਤਰਾ ਅਸੀਂ ਬੰਨ੍ਹਦੇ ਆ ਕਿ ਤੁਸੀਂ ਬੰਨ੍ਹਦੇ ਹੋ, ਉਹ ਤਾਂ ਉਹਦੀ ਪਤਾ ਲੱਗੂਗਾ।
ਚੱਲ ਤੂੰ।
ਹਾਂ, ਲੈ ਪਾਥੀਆਂ ਤੇ ਚੱਕ ਕੇ ਗਹਾਰਾ, ਕਰਦੀ ਕੀ ਐ?
ਹੁਣ ਕੀ ਕਰਾਂ, ਉਹ ਸਮਝ ਹੀ ਨਹੀਂ ਆ ਰਿਹਾ ਵੀ ਕੀ ਕਿੱਧਰ ਨੂੰ ਜਾਵਾਂ, ਕੀ ਗੱਲ ਕਰੂੰ। ਜੇ ਵਿੰਦਰ ਭੈਣ ਕੋਲੇ ਗੱਲ ਕਰਦਾ ਤਾਂ ਵੀ ਮਰਦਾ, ਅਗਲੀ ਕਹੂਗੀ ਪਹਿਲਾਂ ਤਾਂ ਤੂੰ ਮੈਨੂੰ ਦੱਸਿਆ ਨਹੀਂ ਤੇ ਹੁਣ ਤੂੰ ਮੇਰੇ ਕੋਲੇ ਆ ਗਿਆ। ਇਹ ਤਾਂ ਹਰ ਚੀਜ਼ ਤੋਂ ਹੀ ਮੁੱਕਰੀ ਜਾਂਦੇ ਆ। ਰਣਜੀਤ ਮੇਰੇ ਤੇ ਔਖੀ ਹੋਈ ਜਾਂਦੀ ਹੈ ਵੀ ਤੂੰ ਕਿਉਂ ਐ ਕੁਛ ਕੀਤਾ। ਹੁਣ ਮੈਨੂੰ ਸਮਝ ਨਹੀਂ ਲੱਗਦੀ ਵੀ ਕਰਾਂ ਤਾਂ ਕਰਾਂ ਕੀ। ਤੇਜੇ ਨੂੰ ਨਾ ਪੁੱਛਾਂ, ਹਾਂ ਤੇਜੇ ਨੂੰ ਫੋਨ ਕਰ ਲੈਣਾ, ਤੇਜੇ ਨੇ ਤਾਂ ਵਿੱਚ ਪੈ ਕੇ ਗੱਲ ਕਰਾਈ ਸੀ ਉਦੋਂ।
ਹਮ, ਚੱਕ ਲਵੇ ਹੁਣ। ਹੈਲੋ ਹੈਲੋ, ਉਹ ਹਾਂ ਭਾਈ, ਅਮ, ਕਿੱਕਰ ਸਿੰਘ ਬੋਲਦਾ। ਹਾਂ, ਤੇਰੇ ਪਾਪੇ ਨਾਲ ਗੱਲ ਕਰਾਈ ਕਰਾ। ਹਾਂ ਹਾਂ, ਜ਼ਰੂਰੀ ਗੱਲ ਕਰਨੀ, ਗੱਲ ਕਰਾ ਦੇ ਪਾਪੇ ਨਾਲ। ਕਿੱਥੇ ਆ ਉਹ? ਅੱਛਾ, ਲੈ ਭੱਜ ਕੇ ਕਰਾਈ, ਮੈਂ ਹੋਲਡ ਤੇ ਹੀ ਆ। ਹੈਲੋ, ਹਾਂ ਬਈ ਤੇਜੇ। ਆ ਯਾਰ, ਮੈਂ ਤਾਂ ਫੋਨ ਲਈ ਬੈਠਾ ਸੀ ਮੈਂ ਕਿਹਾ। ਅੱਛਾ, ਚੱਲ ਕੋਈ ਨਹੀਂ, ਟਾਈਮ ਨਾਲ ਚਾਰਜ ਕਰ ਲਿਆ ਕਰ। ਹੋਰ ਠੀਕ ਆ? ਆ ਗਿਆ ਤੂੰ? ਅੱਛਾ, ਚੱਲ ਵਧੀਆ ਕੀਤਾ ਫਿਰ ਤਾਂ, ਠੀਕ ਹੈ। ਹੂੰ ਨਾ ਕੁਛ ਨਹੀਂ ਭਰਾ, ਬਸ ਮੈਂ ਪਰੇਸ਼ਾਨੀਆਂ ਜਿਹੜੀਆਂ ਹੁੰਦੀਆਂ ਨਾ, ਬੰਦੇ ਦੀ ਵਿਪਤਾ ਗਲ 'ਚ ਪੈ ਜਾਂਦੀ ਹੈ ਜਿਹੜੀ, ਉਹ ਕਿੱਥੇ ਲਹਿੰਦੀ ਹੈ ਫਿਰ। ਹੂੰ ਉਹ ਐਂ ਤੈਨੂੰ ਆਖਦਾ ਸੀ, ਮੈਂ ਗੱਲ ਕਰਦਾ ਸੀ ਤੇਰੇ ਨਾਲ ਹੁਣ। ਮੈਂ ਕਿਹਾ ਯਾਰ, ਉਹ ਸੁਖਪਾਲ ਕੰਨੀ ਜਾਣਾ ਸੀ, ਗੱਲ ਜੀ ਕਰਨੀ ਸੀਗੀ। ਕਿਸ਼ਤ ਆ ਗਈ ਸੀ ਹੁਣ, ਦੋ ਚਿੱਠੀਆਂ ਆ ਗਈਆਂ ਬੈਂਕ ਵਾਲੇ ਦੀਆਂ, ਲੋਨ ਦੀਆਂ, ਜਿਹੜਾ ਲੋਨ ਨਹੀਂ ਕਰਾਇਆ ਕੋਠੀ ਤੇ। ਹਾਂ ਹਾਂ ਹਾਂ, ਉਹਦੀਆਂ ਦੋ ਚਿੱਠੀਆਂ ਆ ਗਈਆਂ ਹੁਣ, ਫਿਰ ਦੱਸ ਕੀ ਕਰਾਂ? ਹਾਂ, ਹੁਣ ਗੱਲ ਆਏ ਆ ਨਾ ਵੀ ਪੈਸੇ ਤਾਂ ਭਰਨ ਦਾ ਹੱਕ ਉਹਨਾਂ ਦਾ ਹੀ ਬਣਦਾ ਨਾ। ਹਾਂ, ਜਦੋਂ ਉਹਨਾਂ ਨੇ ਲੋਨ ਕਰਾਇਆ ਸੀਗਾ ਤਾਂ ਪੈਸੇ ਭਰਨ ਦਾ ਨੰਬਰ ਮੇਰੇ ਲੱਗੇ ਆ, ਚੱਲ ਮੈਂ ਨੰਬਰ ਉਦੋਂ ਦੇ ਤੇ, ਉਦੋਂ ਤਾਂ ਸਾਰੀ ਗੱਲ ਹੀ ਇੱਕ ਮਿੱਕ ਸੀ, ਮੈਨੂੰ ਕੀ ਪਤਾ ਸੀ ਮਗਰੋਂ ਬਦਲ ਜਾਣਗੇ ਇਹ। ਇੰਨੇ ਤਾਂ ਮੌਸਮ ਨਹੀਂ ਬਦਲਦੇ ਹੁੰਦੇ ਜਿੰਨੇ ਇਹ ਬਦਲ ਗਏ ਆ। ਤੇ ਹੋਰ ਉਹ ਗੱਲ ਹੁਣ ਆਇਆ ਵੀ ਨਾ ਤਾਂ ਭਰਾਵਾ ਮੈਂ ਆਪਦੇ ਕੋਲੋਂ ਇੰਨੇ ਪੈਸੇ ਇਕੱਠੇ ਹੋਣ ਭਰ ਸਕਦਾ, ਠੀਕ ਹੈ, ਤੇ ਨਾ ਹਾਂ ਤੇ ਆਪੇ ਭਰਨ, ਆਪਾਂ ਕੀ ਕਰਨਾ। ਹੂੰ ਤਾਂ ਹੀ ਤੈਨੂੰ ਤਾਂ ਹੀ ਤੈਨੂੰ ਫੋਨ ਕੀਤਾ। ਹੁਣ ਗੱਲ ਸੁਣ, ਮੈਨੂੰ ਇਹ ਬੋਲਦੀ ਐ, ਕਹਿੰਦੀ ਤੇਰੇ ਕਿੰਨੇ ਕੁ ਖੂਹ ਪੱਟੇ ਹੋਏ ਆ ਵੀ ਹੁਣ ਦੱਸ। ਫਿਰ ਮੈਂ ਜਵਾਬ ਕੀ ਦੇਵਾਂ? ਉਹੀ ਤਾਂ ਗੱਲ ਕਹੀ ਆ ਨਾ, ਮਸਾਂ ਦਾ ਘਰ ਵਸਿਆ ਗਾ ਯਾਰ। ਹਾਂ, ਬਿੰਦਰ ਭੈਣ ਕੋਲੇ ਕਿੱਥੇ ਗੱਲ ਕਰਾਂ, ਉਹਨੂੰ ਕੀ ਕਹਾਂ, ਉਹ ਕੀ ਕਹੂਗੀ? ਉਹਨੂੰ ਤਾਂ ਦੱਸਿਆ ਹੀ ਨਹੀਂ ਸੀ, ਪਤਾ ਹੀ ਨਹੀਂ ਉਹਨੂੰ ਇਸ ਗੱਲ ਦਾ। ਉਹਦਾ ਉਲਟਾ ਸਮਾਂ ਦੀ ਮੈਨੂੰ ਲੜੂਗੀ ਵੀ ਤੂੰ ਕਿਉਂ ਕਰਾ ਕੇ ਦਿੱਤਾ ਲੋਨ, ਤੈਨੂੰ ਕੀ ਲੋੜ ਪਈ ਸੀਗੀ। ਹੁਣ ਪਿਛਲੀਆਂ ਗੱਲਾਂ ਤਾਂ, ਹੁਣ ਕਈ ਗੱਲਾਂ ਤਾਂ ਇਹੋ ਜਿਹੀਆਂ ਜਿਹੜੀਆਂ ਸਾਡੀਆਂ ਆਪਸੀ ਗੱਲਾਂ ਸੀ, ਨਹੀਂ ਪਤਾ ਉਹਨੂੰ। ਹੂੰ ਹੂੰ ਹੁਣ ਤਾਂ ਹੀ ਤਾਂ ਤੈਨੂੰ ਫੋਨ ਕੀਤਾ ਵੀ ਦੱਸ ਹੁਣ ਤੂੰ ਜਾਂ ਤਾਂ ਜਾ ਕੇ ਆ ਸੁਖਪਾਲ ਕੋਲੇ।
ਉਹ ਮੂੰਹ ਤਾਂ ਕਿਸੇ ਨੂੰ ਵੀ ਨਹੀਂ ਬੋਲਦੀ, ਫਿਰ ਕੀ ਕਰੀਏ ਦੱਸ? ਜ਼ਬਾਨ ਹੀ ਤਾਂ ਹੈ ਜਿਹੜੀ ਖੱਟੀ ਖਾਈ ਜਾਂਦੀ ਹੈ। ਹੈ ਕਿਸੇ ਨਾਲ ਵਰਤ ਵਰਤੇਵਾ ਗਲੀ ਗਵਾਂਢ ਚ ਕਿਸੇ ਦੇ ਆਉਣੀ ਜਾਣੀ ਨਹੀਂ, ਕੋਈ ਆ ਕੇ ਨਹੀਂ ਵੜਦੀ। ਹਾਂ, ਉਹ ਮਾਂ ਨੇ ਸਿਖਾ ਕੇ ਜਿਹੋ ਜਿਹਾ ਭੇਜੀ ਆ, ਉਹ ਜਿਹਾ ਕਰੀ ਜਾਂਦੀ ਹੈ। ਮੁੰਡਾ ਕਿੱਥੇ? ਮੁੰਡਾ ਤਾਂ ਮਾਂ ਮਗਰ ਲੱਗਦਾ, ਉਹ ਤਾਂ ਮਾਂ ਤੋਂ ਵੀ ਦੋ ਰਤੀਆਂ ਉੱਤੇ ਹੈ। ਉਹ ਤਾਂ ਅਹ, ਜਮੀ ਨਹੀਂ, ਉਹ ਤਾਂ ਗਲੀ 'ਚ ਦੇਖ ਲੈਣ ਤਾਂ ਨਹੀਂ ਮੈਨੂੰ ਉਹ ਕਰਦੇ, ਜਮਾ ਨਹੀਂ ਦੇਖ ਸਿਖਾਉਂਦੇ ਬਈ। ਪਰਸੋਂ ਜਿੱਦੇ ਅਸੀਂ ਆਏ ਆ, ਹਾਂ, ਉਹਦੇ ਬਹੂ ਨੂੰ ਲਈ ਆਉਂਦਾ ਸੀ ਮਨਿੰਦਰ ਨੂੰ, ਤੇ ਨਾਲ ਬੈਠੀ ਸੀ ਅਹ, ਇਹਦੀ ਸੱਸ ਲੱਡੂ ਦੀ। ਹਾਂ, ਤੇ ਜਦੋਂ ਅਸੀਂ ਲੰਘਣ ਲੱਗੇ ਨਾ ਤੇ ਸਾਨੂੰ ਟੌਂਚ ਮਾਰ ਕੇ ਗੱਡੀ ਰੋਕ ਕੇ, ਸਪੈਸ਼ਲ ਗੱਡੀ ਰੋਕੀ ਤੇ ਰੋਕ ਕੇ ਤੇ ਅਹ, ਬਹੂ ਉਹ ਬੋਲਦੀ ਹੈ, ਉਹ ਹੋ ਚਾਚਾ, ਕਹਿੰਦਾ ਕਿ ਤੂੰ ਲਾਲ ਪੱਗ ਬੰਨੀ ਫਿਰਦਾਗਾ ਤੇ ਕਿ ਲੀੜੇ ਵੀ ਲਾਲ ਪਾ ਲੈਣੇ ਸੀ, ਨਾਲੇ ਆਹ ਕਹਿੰਦੀ ਕਿ ਤੇਰੇ ਵਾਲੀ ਬਹੂ ਨੂੰ ਪਵਾ ਲੈਣੇ ਸੀ ਲੀੜੇ, ਤੇ ਜਵਾਨ ਜਵਾਨ ਬਣੇ ਫਿਰਦੇ ਆ ਤੁਸੀਂ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਹੈ। ਮੈਂ ਕਿਹਾ ਬਈ ਸ਼ਰਮ ਨੂੰ ਅਸੀਂ ਕਿਹੜਾ ਕੋਈ ਇਹ ਕਿਹੜਾ ਨਿਕਲ ਨਿਕਲ ਕੇ ਆਈ ਹੈ ਵੀ ਅਸੀਂ ਮੈਂ ਇਹਦੇ ਨਾਲ ਆਨੰਦ ਲਏ ਆ। ਹਾਂ, ਤੇ ਮੁੰਡਾ ਉਹਦੇ ਸਾਹਮਣੇ ਬੋਲਿਆ ਯਾਰ, ਬਥੇਰਾ ਕੁਝ ਬੋਲਿਆ। ਹਾਂ, ਗੋਟਿਆਂ ਵਾਲੀਆਂ ਚੁੰਨੀਆਂ ਲਈ ਬੜਾ ਕੁਝ ਬੋਲ ਕੇ ਗਈ ਆ ਬਈ। ਦੋਹੇ ਜਣੇ ਦੋਹੇ ਜਣੇ ਹਾਂ, ਬੈਠੀ ਝਾਕੀ ਗਈ ਉਹਦੀ ਮਾਂ ਨੇ, ਮਾਂ ਨੇ ਕਿਹੜਾ ਰੋਕੀ ਆ ਉਹ। ਉਹ ਛੱਡ ਚੱਲ ਇਹਨਾਂ ਗੱਲਾਂ ਨੂੰ ਤਾਂ ਬਥੇਰਾ ਕੁਝ ਹੋਈ ਜਾਂਦਾ, ਚੱਲ ਕਹੀ ਜਾਣਦੇ ਯਾਰ, ਇਹਨਾਂ ਦੇ ਦੇਣਾ ਹੁਣ। ਹਾਂ, ਹੁਣ ਮੈਂ ਤਾਂ ਤੈਨੂੰ ਐਂ ਕਹਿੰਦਾ ਵੀ ਤੂੰ ਹੱਲ ਕਰਾ ਭਾਈ। ਤੁਸੀਂ ਉਹ ਦੇਖੋ ਉਦੋਂ ਜਾਮਣੀ ਪਾਈ ਸੀਗੀ, ਤੁਸੀਂ ਹੁਣ ਸਾਰੀ ਗੱਲ ਦੇ ਗਵਾਹ ਹੋ, ਠੀਕ ਹੈ? ਤੇ ਤੁਸੀਂ ਇਸ ਗੱਲ ਨੂੰ ਹੁਣ ਸਿਰੇ ਲਾ ਤੂੰ ਬਾਈ ਬਣ ਕੇ। ਬੰਤੋ ਕਿ ਬੰਤੋ ਨਾਲ ਮੈਂ ਗੱਲ ਕੀਤੀ ਸੀ, ਬੰਤੋ ਭੈਣ ਨਾਲ ਵੀ ਹੋਈ ਸੀ ਗੱਲ, ਉਹਦੇ ਮੁੰਡੇ ਤੋਂ ਵੀ ਰਾਏ ਲਈ ਸੀ। ਹੁਣ ਗੱਲ ਐਂ ਹੈਗੀ, ਉਹ ਤਾਂ ਜਾ ਕੇ ਆਈ ਆਪ, ਉਹਨੂੰ ਤਾਂ ਚਿੱਟਾ ਦੁੱਧ ਵਰਗਾ ਜਵਾਬ ਦੇਤਾ। ਕਹਿੰਦੀ ਹੈ ਕਿ ਨਾ ਸਾਡੇ ਕੋਲ ਕਿਸ਼ਤ ਹੈ, ਨਾ ਸਾਡੇ ਕੋਲ ਪੈਸਾ, ਅਸੀਂ ਤਾਂ ਕੋਈ ਗਾਹੋ ਨਹੀਂ ਕਰਦੇ। ਕਹਿੰਦੇ ਦੇਖਾਂਗੇ ਜਦੋਂ ਹੋਏ ਪੈਸੇ ਤਾਂ ਭਰ ਦਿਆਂਗੇ। ਉਹ ਦੇਖਣ ਦਾ ਕੀ ਮਤਲਬ? ਦੇਖਣ ਦਾ ਸਾਫ਼ ਜਵਾਬ ਹੀ ਹੈ ਫਿਰ। ਹਾਂ ਵੀ ਚੱਲ ਠੀਕ ਹੈ, ਫਿਰ ਜਦੋਂ ਹੋਏ ਉਦੋਂ ਦੇਖ ਲਾਂਗੇ, ਉਹੀ ਗੱਲ ਬਈ ਸਿੱਧੀ ਗੱਲ ਹੈ। ਦੇਖ ਮੈਂ ਤਾਂ ਇੱਕ ਗੱਲ ਕਹਿਣਾ ਵੀ ਭਾਈ ਅਹ ਜੇ ਸਰਪੰਚ ਵਗੈਰਾ ਨਾਲ ਮੈਂ ਗੱਲ ਕਰ ਲਈ, ਠੀਕ ਹੈ, ਫਿਰ ਨਾ ਤੁਸੀਂ ਐਂ ਕਹੋ ਵੀ ਤੁਸੀਂ ਐਂ ਕਿਉਂ ਕੀਤਾ। ਮੈਂ ਤਾਂ ਸਰਪੰਚ ਨੂੰ ਕਹਿ ਕੇ ਆਪਾਂ ਤਾਂ ਸਾਰਾ ਸਮਾਨ ਚੱਕਾਂਗੇ, ਜਾ ਕੇ ਕੋਠੀ ਦੇ ਵਿੱਚ ਬੈਠ ਜਾਂਗੇ, ਨਾ ਤਾਂ ਮੇਰੀ ਆ ਉਹ ਕੇਰਾ। ਤੂੰ ਹੁਣ ਹੁਣ ਮੈਂ ਤੈਨੂੰ ਹਾਂ ਹੀ ਕਹਿਣਾ ਵੀ ਤੂੰ ਇੱਕ ਵਾਰੀ ਜਾ ਕੇ ਆ ਬਾਈ ਬਣ ਕੇ, ਹਾਂ ਜ਼ਰੂਰ ਜਾ ਕੇ, ਉਹ ਮੇਰੀ ਖਾਤਰ ਜਾ ਵੜਾ ਭਰਾ। ਹਾਂ ਜਾ ਕੇ ਆ ਬਾਈ ਬਣ ਕੇ, ਇੱਕ ਵਾਰੀ ਕਰਕੇ ਆ, ਮੂੰਹ ਤਾਂ ਸੁੰਘ ਕੇ ਕੀ ਕਹਿੰਦੀ ਆ ਜਾਂ ਮੁੰਡਾ ਕੀ ਆਂਦਾ, ਠੀਕ ਹੈ? ਫਿਰ ਮੈਨੂੰ ਦੱਸੀ। ਹਾਂ ਬਾਈ ਬਣ ਕੇ ਕਰੇ ਕੰਮ ਯਾਰ ਇੰਨਾ ਹਨਾ। ਹੋਰ ਮੈਨੂੰ ਤਾਂ ਇਧਰੋਂ ਘਰੇ ਵੀ ਗਾਲਾਂ ਪੈਂਦੀਆਂ ਭਾਈ, ਤੇ ਹੁਣ ਆ ਉਹੀ ਗੱਲ ਵੀ ਜੋ ਕਰਤੂਤਾਂ ਖਿਲਾ ਰਹੀਆਂ ਹੁਣ ਇਕੱਠੀਆਂ ਤਾਂ ਕਰਨੀਆਂ ਪੈਣਗੀਆਂ। ਤੇ ਚੱਲ ਚੰਗਾ ਫਿਰ ਤੂੰ ਜਾ ਆ।
ਹਾਏ ਉਹ ਤੇਜਾ ਜੇ ਕਰਦੇ ਨਾ ਬਾਈ ਆ ਕੰਮ, ਕਿਸ਼ਤ ਭਰ ਦੇਣ ਕਿਸੇ ਤਰੀਕੇ ਦੇ ਨਾਲ ਤਾਂ ਕੰਮ ਲੋਟ ਆ ਜਾਊਗਾ, ਤੇ ਜੇ ਕਿਤੇ ਆਪ ਨੂੰ ਪੈ ਗਏ ਭਰਨੇ ਫਿਰ ਮੈਂ ਵੀ ਫਿਰ ਦੇਖੂੰਗਾ, ਮੈਂ ਇਹਨਾਂ ਦੇ ਨਾਲ ਵੀ ਉਲਟ ਹੋ ਕੇ ਦਿਖਾਊਂ ਫਿਰ। ਚੱਲ ਬਸ ਹੁਣ ਲੈ ਕੇ ਚੱਲਾਂ, ਵਿਚਾਰੀਆਂ ਡਿੱਕੀ ਜਾਂਦੀਆਂ ਪਾਣੀ ਨੂੰ।
ਆ ਬੜਾ ਲੈ, ਜੇ ਉੱਥੇ ਆਪ ਨਾਲ ਗੱਲ ਦੇ ਵਿੱਚ ਹੁੰਦੇ ਆਪਾਂ ਨੂੰ ਕੀ ਲੋੜ ਸੀ ਕੁਛ ਕਰਦੇ ਕੁਛ ਨਾ ਕਰਦੇ। ਹੁਣ ਅਗਲਾ ਤਾਂ ਸਰਾਣੇ ਆ ਕੇ ਬਹਿ ਗਿਆ ਆ ਕਿ ਸੋਨੂੰ ਪਤਾ ਗੱਲ ਦਾ, ਤੁਸੀਂ ਆ ਕਿ ਹਾਮੀ ਭਰੀ ਸੀ, ਕਜੀਆ ਕਰ ਲਿਆ ਐਵੇਂ। ਹਾਏ ਹਾਏ।
ਕਿਉਂ ਬੇਬੇ, ਕੀ ਹੋ ਗਿਆ?
ਬੇ ਕੁਛ ਨਹੀਂ, ਉਹ ਕਿੱਥੇ ਪੈਰ ਤੇ ਪਾਣੀ ਪੈਣ ਦਿੰਦੇ ਆ ਹੁਣ ਲਾਡੀ ਕੇ।
ਕੌਣ? ਕੀ ਹੋ ਗਿਆ?
ਉਹ ਕਿੱਕਰ ਸਿਉਂ ਨਹੀਂ ਸੀ ਆਇਆ, ਕਹਿੰਦਾ ਸੀ ਜਾ ਕੇ ਆਏ ਉਧਰ, ਤੇ ਬਹੂ ਨੂੰ ਤਾਂ ਪਤਾ ਹੀ ਨਹੀਂ ਸੀ ਵੀ ਆਹ ਕਹਾਣੀ ਹੈ।
ਹਾਂ। ਹੂੰ।
ਨਾਲੇ ਮਾਂ ਆਈ ਪਈ ਸੀ ਬਹੂ ਦੀ ਤੇ ਨਾਲੇ ਬਹੂ ਭਾਈ ਉਧੜ ਕੇ ਪੈ ਗਈਆਂ। ਫਿਰ ਉਹਨੂੰ ਕਹਿੰਦੀਆਂ ਕਿ ਕੋਠੀ ਵੀ ਇੱਕ ਚਾਚੇ ਦੇ ਨਾਂ ਗੀ।
ਹੂੰ।
ਮੈਂ ਕਿਹਾ ਭਾਈ ਨਾਂ ਨੂੰ ਤਾਂ ਕਾਹਨੂੰ ਐ, ਜ਼ਮੀਨ ਚਾਚੇ ਦੀ ਤੇ ਤੁਸੀਂ ਲਈ ਬੈਠੇ ਹੋ ਲਾਉਣ।
ਹੂੰ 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 ਹੂੰ
ਮੈਂ ਕਿਹਾ ਤਿੰਨ ਸਾਢੇ ਤਿੰਨ ਲੱਖ ਰੁਪਈਆ ਹੋਇਆ ਪਿਆ।
ਬਹੂ ਦੇ ਸਾਹਮਣੇ ਹੀ ਕਹਤਾ ਤੂੰ?
ਸੁਕਾਇਣਾ ਹੀ ਸੀ ਫਿਰ ਮੈਂ ਤਾਂ ਹੁਣ ਭਾਈ ਫੇਰ ਵੀ ਪਤਾ ਲੱਗਦਾ ਹੀ।
ਅੱਛਾ।
ਤੇ ਮੈਂ ਉਹਨੂੰ ਕਿਹਾ ਸੀ, ਮੈਂ ਕਿਹਾ ਸੁਖਪਾਲ ਨੂੰ, ਮੈਂ ਕਿਹਾ ਭਾਈ ਭਰ ਦਿਓ ਜਾਂ ਤਾਂ ਪੈਸੇ, ਨਹੀਂ ਫੇਰ ਤੈਨੂੰ ਪਤਾ ਲੋਕਾਂ ਨੇ ਬਿਠਾ ਦੇਣਾ ਘਰੇ ਤੁਹਾਡੇ, ਧਰ ਲੂ ਸਮਾਨ ਅਗਲਾ ਲਿਆ ਕੇ।
ਹੂੰ ਹਾਂ, ਇੱਥੇ ਅੱਕ ਲੱਗ ਜੂਗਾ।
ਹਾਂ,
ਉਹ ਲਾਡੀ ਆ ਮੈਨੂੰ ਵੀ ਟੱਕਰਿਆ ਸੀ।
ਬੇਬੇ, ਉਹਦਾ ਪੈਰ ਤੇ ਪਾਣੀ ਨਹੀਂ ਪੈਣ ਦਿੰਦਾ। ਉਹਦਾ ਕਹਿੰਦਾ ਜਿਹੜਾ ਕੁਛ ਹੁੰਦਾ ਹੋ ਜੇ ਬਸ, ਮੈਂ ਤਾਂ ਚਾਚੇ ਨਾਲ ਐ ਕਰ ਦੂੰ, ਜੋ ਕਰ ਦੂੰ। ਉਹ ਕਹਿੰਦਾ ਮੈਂ ਨਹੀਂ ਲੱਤ ਲਾਉਂਦਾ, ਕੁਛ ਕਰ ਮਰਜ਼ੀ ਕਰਦਾ ਫਿਰੇ ਚਾਚਾ।
ਉਹ ਇਹਨਾਂ ਨੂੰ ਆਏ ਐ ਵੀ ਜ਼ਮੀਨ ਉਹਦੀ ਆ, ਉਹਦੀ ਜਾਊਗੀ।
ਹੂੰ।
ਜਦੋਂ ਉਹਦੀ ਜ਼ਮੀਨ ਵਾਗੀ ਫਿਰ ਘਰ ਥੋੜੀ ਤੁਹਾਨੂੰ ਛੱਡੂਗਾ। ਆਏ ਅਕਲ ਦੇ ਮੋਟੇ ਆ ਇਹ।
ਜਦੋਂ ਇਹਨਾਂ ਨੇ ਸਾਂਝੇ ਖਾਤੇ ਦੇ ਵਿੱਚੋਂ ਪਾਇਆ ਕਰ, ਚੱਲ ਕੁਛ ਵੀ ਆ, ਮੰਨ ਕੇ ਚੱਲ ਜੇ ਇਹ ਨਹੀਂ ਵੀ ਉਹ ਕਰਦੇ, ਫਿਰ ਵੀ ਇਹਨੂੰ ਅੱਧ ਤਾਂ ਆਊਗਾ ਹੀ ਨਾ ਚਾਚੇ ਨੂੰ।
ਹਾਂ, ਚਾਚੇ ਨੂੰ ਅੱਧ ਕਿਵੇਂ ਆਊਗਾ?
ਹੂੰ।
ਬੈਂਕ ਘਰ ਦਾ ਨੰਬਰ ਦੇਖਣਗੇ ਚਾਚੇ ਦੇ। ਜਦੋਂ ਚਾਚੇ ਦੀ ਜ਼ਮੀਨ ਤੇ ਹੀ ਉਹਨਾਂ ਨੇ ਕਬਜ਼ਾ ਕਰ ਲਿਆ ਤੇ ਇਹ ਥਾਂ ਤਾਂ ਨਾਂ ਵੀ ਹੈ ਨਹੀਂ ਉਹਨਾਂ ਦੇ, ਤੇ ਚਾਚਾ ਤਾਂ ਕੋਠੀ ਤੇ ਕਬਜ਼ਾ ਕਰੂ ਕਰੂ, ਫਿਰ ਉਹ ਐਵੇਂ ਕੋ ਜਾਣ ਦੇਊ ਜ਼ਮੀਨ?
ਤੇ ਉਹੀ ਤਾਂ ਮੈਂ ਗੱਲ ਦੱਸੀ ਜਾਂਦਾ ਤੈਨੂੰ ਵੀ ਸਾਂਝੇ ਚਾਰ ਬੰਦੇ ਬਹਿ ਕੇ ਤਾਂ ਉਹਦੇ ਹੱਕ 'ਚ ਹੀ ਫੈਸਲਾ ਦੇਣਗੇ।
ਹੱਕ ਜੀ ਹੋਊ ਬਈ ਫੈਸਲਾ ਤਾਂ।
ਹੂੰ।
ਅਕੇ ਅਸੀਂ ਨਹੀਂ ਭਰਦੇ, ਅਸੀਂ ਨਹੀਂ ਐਂ ਕਰਦੇ। ਮੈਂ ਕਿਹਾ ਇਹ ਗੱਲ ਤਾਂ ਪੁੱਗਣੀ ਨਹੀਂ, ਨਾ ਭਰੋ।
ਹੂੰ।
ਉਹਨੇ ਤਾਂ ਕੇਰਾ ਤੁਹਾਨੂੰ ਸੁਨੇਹਾ ਲਾਤਾ, ਠੀਕ ਹੈ, ਨਾ ਭਰੋਗੇ ਤਾਂ ਫਿਰ ਆਪਦਾ ਪੁਰਾਣੇ ਘਰੇ ਜੁੱਲੀਆਂ ਜਾ ਕੇ ਧਰ ਲਿਓ, ਕਿਸੇ ਦਾ ਕੀ ਲਾਉਂਗੇ।
ਭਾਈ
ਮੈਂ ਕਿਹਾ ਅਸੀਂ ਤਾਂ ਮਾਂ ਪੁੱਤ ਵਿੱਚ ਸੀ ਤਾਂ ਕਰਕੇ ਅਸੀਂ ਆ ਗਏ ਤੁਹਾਨੂੰ ਭਾਈ ਦੱਸਣ, ਹੁਣ ਆਪਦੀ ਜਿਵੇਂ ਮਰਜ਼ੀ ਕਰਿਓ।
ਕੁਛ ਨਾ ਕੁਛ ਇਹਨਾਂ ਨੂੰ ਲੋਕਾਂ ਦੀਆਂ ਲੱਗੀਆਂ ਪਈਆਂ ਉਂਗਲਾਂ, ਲੋਕ ਲੈਂਦੇ ਆ ਸਵਾਦ।
ਹੂੰ
ਜਦੋਂ ਇਹਦੀ ਮਾਂ ਨੇ ਪਹਿਲਾਂ ਲੋਕਾਂ ਦੀਆਂ ਵੱਢਵੀਆਂ ਕਰੀਆਂ ਨਾ, ਹੁਣ ਲੋਕਾਂ ਨੂੰ ਮਿਲ ਗਿਆ ਮੌਕਾ। ਉਹ ਕਦੇ ਲਾਡੀ ਨੂੰ ਉਂਗਲ ਲਾਉਂਦੇ ਆ, ਕਦੇ ਇਹਨੂੰ ਲਾਉਂਦੇ ਆ, ਬੁੜੀਆਂ ਜਾਈ ਕਦੇ ਲਾਡੀ ਦੀ ਬਹੂ ਨੂੰ ਲਾਉਂਦੀਆਂ।
ਹੂੰ
ਉਹਨਾਂ ਨੂੰ ਆਏਂ ਆ ਵੀ ਕਿਵੇਂ ਨਾ ਕਿਵੇਂ ਇਹਨਾਂ ਦਾ ਗੁੱਭ ਘਲਾਟ ਕੇ ਦਾ ਨਿਕਲੇ, ਡਾਂਗੋ ਸੋਟੀ ਹੋਣ, ਠਾਣੋ ਠਾਣੀ ਹੋਣ, ਵੀ ਜਿਵੇਂ ਇਹ ਸਾਡੇ ਤੇ ਹੱਸਦੀ ਸੀ ਲੋਕਾਂ ਕੋਲ।
ਸਹੀ ਗੱਲ ਹੈ।
ਕਿਸੇ ਦੇ ਮਾੜਾ ਮੋਟਾ ਹੁੰਦਾ ਨਾਲ ਦੀਆਂ ਹੈ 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 ਐਂ ਹੋ ਗਿਆ ਭੈਣੇ ਉਹਨਾਂ ਦੇ, ਤੈਨੂੰ ਪਤਾ ਹੈ ਹੈ ਭੈਣੇ ਐਂ ਹੋ ਗਿਆ ਉਹਨਾਂ ਦੇ, ਤਾਂ ਐਂ ਤਾਂ ਕਰਦੀ ਰਹੀ ਹੈ ਲੋਕਾਂ ਦੇ ਘਰਾਂ 'ਚ ਜਾ ਕੇ।
ਹੂੰ ਸਹੀ ਗੱਲ ਹੈ।
ਹੁਣ ਜਦੋਂ ਆਪਦੇ ਘਰ ਨੂੰ ਅੱਗ ਲੱਗੀ ਹੈ, ਹੁਣ ਕਿਵੇਂ ਕਰਦੀ ਹੈ?
ਹੂੰ ਹੁਣ ਸਾਰੇ ਬੰਦੇ ਆਸੇ-ਪਾਸੇ ਮੈਂ ਗੱਲਾਂ ਵੀ ਸੁਣਦਾ, ਉਹ ਕਹਿੰਦੇ ਵੀ ਬਈ ਇਹਨਾਂ ਦੀ ਗੱਲ ਟਿਕਣ ਨਾ ਦਿਓ, ਵਿੱਚ ਪੰਜ ਚਾਰ ਬੰਦੇ ਤਾਂ ਇਹੋ ਜਿਹੇ ਹੀ ਫਿਰਦੇ ਆਪਣੇ ਘਰਾਂ ਚੋਂ।
ਹਾਂ। ਆਹੋ, ਫਿਰ ਅਗਲੇ ਨੂੰ ਆਇਆ ਪੈਣ ਦੇ ਇੱਕ ਜੋੜ, ਕੁੜੀ ਤਾਂ ਬਹਿ ਗਈ ਬਾਹਰ ਚਾ ਕੇ, ਨੂੰਹ ਨੂੰ ਵੀ ਜਾਣ ਦਿਓ।
ਤੇ ਹੋਰ ਇਹਨੇ ਨੇ ਕਿਸੇ ਦੀ ਕੁੜੀ ਨਹੀਂ, ਕਿਸੇ ਦੀ ਬੁੜੀ ਨਹੀਂ, ਕਿਸੇ ਦਾ ਜਵਾਕ ਨਹੀਂ, ਕਿਸੇ ਦਾ ਸਿਆਣਾ ਬੰਦਾ ਨਹੀਂ ਸੱਟਿਆ ਲਾਡੀ ਦੀ ਮਾਂ ਨੇ ਗੱਲਾਂ ਕਰੇ ਬਿਨਾਂ।
ਹਾਂ,
ਇਹ ਕਹਿੰਦੇ ਹੁੰਦੇ ਨਾ, ਇਹ ਜੇ ਕਿਸੇ ਦੀਆਂ ਕਰਾਂਗੇ ਆਪ ਹੀ ਭਰਾਂਗੇ, ਕਿਸੇ ਦਾ ਕੁਛ ਨਹੀਂ ਜਾਂਦਾ।
ਦੂਜੇ ਧੀਆਂ ਪੁੱਤਾਂ ਦੀ ਤਾਂ ਨਿਗਾਹ ਰੱਖਦੀ ਹੈ, ਫਲਾਨੇ ਦਾ ਮਾੜਾ, ਫਲਾਨੇ ਦਾ ਆਏਂ ਆ, ਨਸ਼ੇ ਕਰਦਾ, ਫਲਾਨੇ ਦਾ ਐਂ ਕਰਦਾ, ਤੇ ਆਪਦੇ ਘਰੇ ਇਹਨੂੰ ਪਤਾ ਨੀ ਲੱਗਦਾ ਵੀ ਮੇਰਾ ਕੀ ਕਰੀ ਜਾਂਦਾ।
ਹਾਂ, ਉਹ ਹੁਣ ਪਤਾ ਲੱਗ ਜੂ, ਨਾ ਤਾਂ ਰੁਪਈਏ ਜਾਣਗੇ, ਨਾਲੇ ਘਰੇ ਜਵਾਕਾਂ ਦੀ ਟੁੱਟ ਟਟਾਈ ਹੋਊ, ਨਾਲੇ ਬੈਰ ਪੂ, ਨਾਲੇ ਠਾਣੋ ਠਾਣੀ ਹੋਣਗੇ, ਐਂ ਤਾਂ ਜੇਲ੍ਹ ਵੀ ਦੇਖਣੀ ਪੈ ਜੇ।
ਹਾਂ, ਉਹ ਤਾਂ ਹੁਣ ਸਾਰਾ ਕੁਛ ਸਮਾਣੀ ਪਊਗਾ। ਉਹ ਹੁਣ ਜ਼ਮੀਨ ਵਾਲਾ ਤਾਂ ਟਿਕਿਆ ਨਹੀਂ ਸੀ, ਆਹ ਹੁਣ ਕੋਠੀ ਵਾਲਾ ਚੱਲ ਪਿਆ।
ਜਾਣ ਕੇ ਇਹਨਾਂ ਨੇ ਢੁੱਚ ਚੜਾਈ ਆ। ਲਾਡੀ ਮੈਨੂੰ ਕਹਿੰਦਾ ਸੀ, ਕਹਿੰਦਾ ਅਸੀਂ ਤਾਂ ਜਾਣ ਕੇ ਨਹੀਂ ਭਰੀ ਕਿਸ਼ਤ, ਕਹਿੰਦਾ ਸਾਨੂੰ ਆਏਂ ਆ ਵੀ ਜੇ ਸਾਡੇ ਕੋਲ ਜ਼ਮੀਨ ਆਉਂਦੀ, ਕਹਿੰਦਾ ਰਹਿਣ ਉਹਦੇ ਕੋਲੇ ਵੀ ਨਹੀਂ ਦਿੰਦੇ, ਜਾਂਦੀ ਹੈ ਜਾਣ।
ਆ ਐਵੇਂ ਕਮਲ ਮਾਰਦਾ ਲਾਡੀ, ਕੁਛ ਨਹੀਂ ਛੱਡਦਾ ਅਗਲਾ। ਜਦੋਂ ਉਹ ਅੱਡ ਹੋ ਗਿਆ, ਵਿਆਹ ਕਰਾ ਲਿਆ, ਜ਼ਮੀਨ ਉਹ ਆਪਦੀ ਅੱਡ ਵਾਹੁਣ ਲੱਗ ਗਿਆ, ਤੇ ਘਰ ਥੋੜੀ ਛੱਡੂਗਾ।
ਹੁਣ ਕੁਛ ਨਹੀਂ ਛੱਡਦਾ ਅਗਲਾ ਬਈ, ਅਗਲੇ ਨੇ ਆਪਦੇ ਮੂਹਰੇ ਜਵਾਕ ਵੀ ਦੇਖਣੇ ਆ।
ਹਾਂ, ਸਹੀ ਗੱਲ ਹੈ।
ਪਹਿਲਾਂ ਮਲਮੇ ਘੋਲ ਦੇ ਵਿੱਚ ਛੱਡ ਜਾਂਦਾ ਛੱਡ ਜਾਂਦਾ, ਉਹ ਜ਼ਬਾਨ ਸੀਗੀ ਜੇ ਲੈ ਡੱਕਦੇ ਕੁਛ, ਤੇ ਪੈਸੇ ਵੀ ਲੈਣੇ ਆ, ਜ਼ਮੀਨ ਵੀ ਲੈਣੀ ਆ, ਰੋਟੀ ਦੇਣੀ ਨਹੀਂ, ਤੇ ਅਸੀਂ ਉੱਤੋਂ ਕਹਿੰਦੇ ਵੀ ਤੈਨੂੰ ਗਾਲਾਂ ਵੀ ਦੇਣੀਆਂ।
ਹੂੰ, ਉਹ ਤਾਂ ਫਿਰ ਕਹੀ ਤੇ ਟੁੱਕ ਖਾਣ ਲੱਗ ਗਏ ਮਾਂ ਪੁੱਤ ਹੈਂ, ਉਹਨੂੰ ਤਾਂ ਬੰਦਾ ਹੀ ਨਹੀਂ ਸਮਝਿਆ।
ਆਹੋ ਬਸ। ਇਹ ਹਾਂ, ਇੱਕ ਤਾਂ ਇਹਨਾਂ ਦੀ ਕੋਠੀ ਪਾ ਲਈ, ਇੱਕ ਇਹਨਾਂ ਦੀ ਬਹੂ ਜੀ ਲਿਆਈ ਦੋ ਚਾਰ ਲੱਖ ਰੁਪਈਆ, ਉਹਦੇ ਕਰਕੇ ਹੀ ਬਸ ਇਹ ਉਹਨੂੰ ਭੁੱਲ ਗਏ ਵੀ ਕੌਣ ਆ ਇਹ।
ਆਹੋ, ਸਹੀ ਗੱਲ ਹੈ।
ਹੂੰ
ਇਹਨਾਂ ਨੇ ਕਿਹਾ ਆਪਾਂ ਆਪਦਾ ਕੰਮ ਕੱਢ ਲਿਆ, ਵੀ ਚਾਚਾ ਤਾਂ ਆਪਣੇ ਜੋਗ ਰਹੀ ਹੈ।
ਬਸ ਬਾਕੀ ਲੋਕਾਂ ਦੇ ਉਂਗਲਾਂ ਮੈਂ ਤੈਨੂੰ ਦੱਸੀ ਤਾਂ ਜਾਂਦਾ, ਲੋਕਾਂ ਨੇ ਇਹਨਾਂ ਨੂੰ ਭੜਕਾਤਾ ਹੋਊ ਲਾਡੀ ਨੂੰ ਵੀ ਐਂ ਕਰਕੇ ਚੌਂਤਰੇ ਤੇ ਰਹਿੰਦਾ, ਐਂ ਆ ਤੇਰੇ ਚਾਚੇ ਨੂੰ ਉੱਧਰ ਕਰੋ, ਐਂ ਕਰੋ।
ਹਾਂ,
ਬਸ ਮੈਂ ਤੈਨੂੰ ਦੱਸੀ ਤਾਂ ਜਾਂਦਾ ਵੀ ਸਿੱਧੀ ਗੱਲ ਤਾਂ ਹੈ ਨਹੀਂ, ਲੋਕਾਂ ਕੋਲ ਤਾਂ ਪੁੱਠੀ ਆ।
ਹੂੰ, ਇਹ ਤਾਂ ਹੈ।
ਹੈਂ, ਕਰਿਆ ਤਾਂ ਕੰਮ ਇਹਨਾਂ ਦਾ ਉਂਗਲਾਂ ਨਹੀਂ ਆ।
ਚੱਲ ਆਪਾਂ ਤਾਂ ਭਾਈ ਕਹਿਣਾ ਸੀ ਕਹਿਤਾ, ਹੁਣ ਅੱਗੇ ਅਗਲੇ ਦੀ ਮਰਜ਼ੀ ਆ, ਠੀਕ ਹੈ।
ਹਾਂ
ਮੈਂ ਤਾਂ ਕਿੱਕਰ ਸਾਹਿਬ ਨੂੰ ਵੀ ਆਖ ਆਈ, ਮੈਂ ਕਿਹਾ ਭਾਈ ਦੇਖੋ ਤਾਂ ਕਹਿੰਦੇ ਅਸੀਂ ਨੀ ਭਰਦੇ ਪੈਸੇ ਪੂਸੇ, ਮੁੱਕਰ ਗਏ, ਤੇ ਹੁਣ ਜਿਵੇਂ ਤੈਨੂੰ ਲੋਟ ਲੱਗਦਾ ਭਾਈ ਉਵੇਂ ਕਰ ਲਾ, ਤੇ ਰਿਸ਼ਤਾ ਹੁਣ ਤੇਰੇ ਕੰਨੀ ਭਰਾਂਗੇ ਗਵਾਹੀ, ਜਦੋਂ ਤੂੰ ਸੱਚ ਤੇ ਖੜਾਂਗਾ।
ਹੂੰ, ਹੂੰ। ਜਦੋਂ ਹਾਂ ਮ- ਮੇਰੇ ਤਾਂ ਸਾਈਨ ਵੀ ਹੋਏ ਉੱਥੇ, ਦੱਸੀ ਤਾਂ ਨਾ ਗਵਾਹੀ ਪਈ ਸੀ।
ਹਾਂ, ਬਸ ਫਿਰ ਲੋੜ ਹੀ ਨਹੀਂ ਆਪਾਂ ਨੂੰ ਤਾਂ ਵਾਧਵੀਂ ਘਾਟੀ ਕਰਨ ਦੀ।
ਬਾਕੀ ਜਿਹੜਾ ਕੁਛ ਹੋਊ ਦੇਖੀ ਜਾਊ। ਇਹ ਨਾ ਤਾਂ ਆਪਣਾ ਕਿਸੇ ਗੱਲ 'ਚ ਫਾਇਦਾ ਨਾ ਨੁਕਸਾਨ ਆ, ਸੱਚੀ ਗੱਲ ਨੂੰ ਸੱਚੀ ਕਹਿ ਦਾਂਗੇ।
ਹੂੰ, ਸੱਚੀ ਕਹਿ ਦਿਆਂਗੇ। ਹਾਂ,
ਤਾਂ ਸੱਚੀ ਗੱਲ ਹਰਦੀ ਨਹੀਂ ਹੁੰਦੀ, ਝੂਠੀ ਗੱਲ ਦਾ ਸਾਥ ਦੇਵਾਂ ਕੱਲ ਨੂੰ ਦੇਣੀ ਹੋਊ।
ਓਏ ਆ ਵੀ ਹੁਣ ਗੱਲ ਤਾਂ ਝੂਠ ਹੋਈ ਆ, ਹੁਣ ਉਹਦੀ ਜ਼ਮੀਨ ਖੋਹਣ ਨੂੰ ਫਿਰਦੇ ਆ, ਤੇ ਇਹ ਵੀ ਹੁਣ ਜੱਗ ਰੱਬ ਲੱਗਦੀ ਗੱਲ ਕਰਨ ਵੀ ਅਸੀਂ ਆਪਦੇ ਹੱਕ ਤੇ ਖੜੇ ਆ, ਭਾਈ ਇਹਦਾ ਹੱਕ ਸੀ ਜਾਂ ਲੈ ਗਿਆ। ਉਹ ਗੱਲ ਤਾਂ ਕਹਿਣੀ ਨਹੀਂ, ਸਬਰ ਤੇ ਤਾਂ ਖੜਦੇ ਨਹੀਂ, ਹੋਵੇ ਤਾਂ ਸਭ ਕੁਛ ਦੇਣਾ ਕੋਲੋਂ ਪਵੇ ਨਾ।
ਸਭ ਕੁਝ ਜਾਊਗਾ ਹੱਥੋਂ, ਤੂੰ ਦੇਖੀ ਚੱਲ ਬਸ, ਤੂੰ ਬਹਿ ਕੇ ਦੇਖ ਮਰਦਾਨਿਆਂ ਰੰਗ ਕਰਤਾਰ ਦੇ, ਆਪੇ ਮਰ ਜਾਂਦੇ ਜਿਹੜੇ ਦੂਜਿਆਂ ਨੂੰ ਮਾਰਦੇ, ਤੂੰ ਦੇਖੀ ਜਾਈਂ ਆਪ ਹੀ ਮਰ ਜਾਣਗੇ।
ਹਾਂ,
ਮਾੜੀ ਦੇ ਕਰਨ ਵਾਲਾ ਮਰਦਾ ਹੁੰਦਾ।
ਸਹੀ ਗੱਲ ਹੈ, ਉਹੀ ਤਾਂ ਹੈ। ਨੀਰਾ ਨੂਰਾ ਪਾਇਆ
ਆਹੋ ਪਹਿਲਾਂ ਮੈਂ ਤਾਂ ਦੱਸ ਤੂੰ ਮੈਨੂੰ ਝੂੜੀ ਵੀ
ਪਾਇਆ? ਚੱਲ ਕੋਈ ਨੀ, ਮੈਂ ਵੀ ਕੱਪੜੇ ਕੁੱਪੜੇ ਲਾ ਲਾਂ ਤਾਂ ਹਾਂ, ਚੱਲ ਆਪੇ ਬਣੀ ਨਿਮੇੜਨਗੇ ਆਪਦੀ।
ਚੱਲ ਚੰਗਾ।
ਮੇਰੀ ਗੱਲ ਸੁਣ ਮਨਿੰਦਰ, ਤੇਰੀ ਮਾਂ ਆਈ ਹੈ, ਤੂੰ ਉਹਦੇ ਸਾਹਮਣੇ ਐਂ ਕਰੀ ਜਾਨੀ ਐ, ਇਹ ਕੋਈ ਚੰਗੀ ਗੱਲ ਹੈ ਤੇਰੀ?
ਨਾ ਮੈਂ ਕੀ ਕੀਤਾ?
ਹਾਂ
ਤੁਸੀਂ ਤਾਂ ਐਡੀਆਂ ਨੇ ਗੱਲ ਲੁਕੋ ਰੱਖੀਆਂ ਨੇ ਉਹ ਗੱਲਾਂ ਦੇ। ਨਾ ਤੁਹਾਨੂੰ ਕੋਠੀ ਦਾ ਤਾਂ ਮੈਨੂੰ ਦੱਸ ਦਿੰਦੇ ਹੈ ਵੀ ਉਹ ਕਮਾਲ ਹੋ ਗਈ, ਬਗਾਨੀ ਬੁੜੀ ਆ ਕੇ ਮੇਰੇ ਮਾਂ ਸਾਹਮਣੇ ਦੱਸਦੀ ਆ ਵੀ ਲੋਨ ਤੇ ਆ ਕੋਠੀ, ਉਹ ਵੀ ਚਾਚੇ ਨੇ ਚੁਕਾਇਆ ਲੋਨ।
ਨੀ ਕਮਲੀਏ, ਲਾਉਣ ਤੇ ਕੋਠੀ ਹੁਣ ਤੇਰੇ ਚਾਚੇ ਨਹੀਂ ਚੱਕਿਆ ਸੀ ਲਾਉਣ, ਕਿਹੜਾ ਅਸੀਂ ਚੱਕਿਆ ਸੀ ਜਾਂ ਲਾਡੀ ਨੇ ਚੱਕਿਆ?
ਤੂੰ ਤਾਂ ਮੈਂ ਠੱਗੀਆਂ ਤੇ ਹੋ ਗਈਆਂ, ਕਮਾਲ ਕਰਦੀ ਆ ਸੱਚੀ। ਨਾ ਮੈਨੂੰ ਐਂ ਦੱਸ, ਭਾਵੇਂ ਚਾਚੇ ਨੇ ਲੋਨ ਚੁਕਾਇਆ, ਉਹ ਕੋਠੀ ਤਾਂ ਆਪਣੀ ਬਣੀ ਆ, ਬੈਠੇ ਤਾਂ ਆਪਾਂ ਹੀ ਆ।
ਕੋਈ ਗੱਲ ਨਹੀਂ ਪੁੱਤ, ਬੈਠੇ ਤਾਂ ਆਪਾਂ ਹੀ ਐ, ਨਾਲੇ ਇਹ ਸਾਰੀ ਕੋਠੀ ਆ ਜਗ੍ਹਾ ਸਾਰੀ ਲਾਡੀ ਦੇ ਨਾਂ ਐ, ਐਵੇਂ ਕਿਉਂ ਕਰੀ ਜਾਨੀ ਐ ਤੂੰ?
ਉਹ ਸਾਰਾ ਕੁਝ ਤਾਂ ਲਾਡੀ ਦੇ ਨਾਮ ਹੈਗਾ, ਪਰ ਜਦੋਂ ਹੁਣ ਚਾਰ ਬੰਦੇ ਉਹ ਲੈ ਕੇ ਆ ਗਏ ਤੇ ਜੇ ਉਹਨਾਂ ਨੇ ਕਹਿਤਾ ਭਾਈ ਹਾਂ ਵੀ ਹਾਂ ਮੇਰੀ ਕੋਠੀ ਮੈਨੂੰ ਦਿਓ ਜਾਂ ਮੇਰੇ ਪੈਸੇ ਭਰੋ, ਫਿਰ ਆਪਾਂ ਕਿੱਥੋਂ ਭਰਾਂਗੇ ਪੈਸੇ?
ਕੋਈ ਗੱਲ ਨਹੀਂ, ਲਿਮਟ ਉਹਨੇ ਆਪ ਨਹੀਂ ਕਰਾਈ ਸੀ ਆਪਦੀ ਜ਼ਮੀਨ ਤੇ, ਆਪ ਹੀ ਕਹਿ ਦਾਂਗੇ ਭਾਈ ਕੋਈ ਗੱਲ ਨਹੀਂ, ਕੁਛ ਅਸੀਂ ਭਰ ਦਾਂਗੇ, ਕੁਛ ਤੂੰ ਭਰ।
ਵਾਹ ਵਾਹ ਵਾਹ, ਅੱਧੇ ਅਸੀਂ ਭਰ ਦਾਂਗੇ, ਅੱਧੇ ਕੌਣ ਭਰੂਗਾ? ਮੈਂ ਨਹੀਂ ਭਰਨ ਦਿੰਦੀ ਅੱਧੇ ਉੱਧੇ, ਮੇਰੇ ਤੋਂ ਨਹੀਂ ਘਰ ਲੁਟਾਈ ਦਾ ਲੋਕਾਂ ਨੂੰ।
ਉਹ ਕਮਲੀਏ, ਤੂੰ ਗੱਲ ਨਹੀਂ ਸਮਝਦੀ। ਕੇਰਾਂ ਤਾਂ ਜੇ ਚਾਰ ਬੰਦੇ ਲੈ ਕੇ ਆ ਗਿਆ, ਕੇਰਾਂ ਤਾਂ ਇੰਨੀ ਗੱਲ ਕਹਿਣੀ ਪਊ ਆਪਾਂ ਨੂੰ, ਆਪਾਂ ਕਿਹੜੇ ਭਰਨੇ ਆ, ਫਿਰਦਾ ਰਹੇ ਭੌਂਕਦਾ।
ਨਾ ਮੇਰੀ ਗੱਲ ਸੁਣ ਲੈ, ਚਾਰ ਬੰਦੇ ਜਵਾਨ ਕਰਤੀ ਨਾ ਮੁੜ ਕੇ ਮੁੜ ਕੇ ਅਗਲੇ ਸਿਰ ਤੇ ਆ ਕੇ ਖੜ ਜਿਆ ਕਰਨਗੇ ਵੀ ਹਾਂ ਪਿੰਡ 'ਚ ਕੀ ਆਪਣੀ ਰਹਿ ਜੂਗੀ ਹੈ, ਆਹ ਕਹਿਣਗੇ ਤਾਂ ਬੇਜਵਾਨੇ ਹੋਏ ਫਿਰਦੇ ਆ।
ਹਾਂ ਮੇਰੀ ਗੱਲ ਸੁਣ, ਬੇਜ਼ਬਾਨੇ ਕਿਉਂ? ਪਹਿਲਾਂ ਨਾ ਰਹਿੰਦਾ ਇੱਥੇ, ਪਹਿਲਾਂ ਕਿਉਂ ਇਹਨੇ ਕਿਹਾ ਵੀ ਭਾਈ ਸਾਰਾ ਕੁਝ ਤੁਹਾਡਾ ਹੈ, ਕਿਉਂ ਚੱਕੀ ਇਹਨੇ ਲਿਮਟ? ਅਸੀਂ ਕਿਹੜਾ ਕਿਹਾ ਸੀ ਉਹਨੂੰ?
ਜੇ ਉਹ ਮੁੱਕਰ ਗਿਆ ਤਾਂ ਸਾਰੇ ਲੋਕ ਉਹਨੂੰ ਕਹਿੰਦੇ ਵੀ ਆ, ਕਹਿੰਦੇ ਵੀ ਆ ਵੀ ਐਂ ਕਰ ਗਿਆ ਹੈ।
ਨਹੀਂ
ਜੇ ਆਪਾਂ ਵੀ ਉਵੇਂ ਕਰਤਾ। ਮਾਂ ਮੇਰੀ ਗੱਲ ਸੁਣ ਲੈ, ਤੂੰ ਉਹਨਾਂ ਬਹਿ ਕੇ ਉਹਨੂੰ ਬੁਲਾ ਲਓ, ਇੱਥੇ ਘਰੇ ਬੁਲਾ ਲਓ, ਗੱਲ ਕਰੋ, ਕਹਿ ਭਾਈ ਲੋਨ ਆਪਦੀਆਂ ਕਿਸ਼ਤਾਂ ਆਪ ਭਰ, ਠੀਕ ਹੈ ਨਾ? ਵੀ ਜੇ ਜੇ ਹੁਣ ਤੂੰ ਸਾਨੂੰ ਕੋਠੀ ਪਾਤੀ ਚੱਲ, ਜੇ ਤੇ ਵੀ ਤੇਰੇ ਪੈਸੇ 'ਚ ਕੋਠੀ ਪੈ ਗਈ, ਅਸੀਂ ਉਹਨਾਂ ਖਵਾਇਆ ਵੀ ਹੈ ਤੈਨੂੰ ਘਰ।
ਤੂੰ ਮੇਰੀ ਗੱਲ ਸੁਣ, ਆਪਾਂ ਤਾਂ ਉਹਨੂੰ ਬੁਲਾਉਂਦੇ ਨਹੀਂ, ਉਹ ਆਪ ਹੀ ਆਊਗਾ, ਠੀਕ ਹੈ, ਆਪਣੇ ਘਰੇ ਆਪਾਂ ਉਦੋਂ ਗੱਲ ਕਰ ਲਾਂਗੇ। ਤੇਰੀ ਮਾਂ ਸਾਹਮਣੇ ਨਾ ਤੂੰ ਐਂ ਕਰੀ ਜਾ, ਦੇਖ ਘਰ-ਬਾਰ ਸਾਰਾ ਕੁਝ ਤੇਰਾ ਹੀ ਹੈ, ਮੈਂ ਕੋਈ ਇੱਥੇ ਨਾਲ ਲੈ ਜੂਗੀ?
ਲੈ ਚੰਗੀ ਨਾਲ ਕੀ ਪਤਾ ਮਾਂ, ਹਾਂ ਲੈ ਹੀ ਜਾਵੇਂ ਨਾਲ ਤੂੰ, ਤੇਰਾ ਤਾਂ ਕੋਈ ਪਤਾ ਹੀ ਨਹੀਂ ਹੈਗਾ।
ਹੂੰ ਹੂੰ। ਲੈ ਦੱਸ ਕਮਲੀਏ, ਜਿਹੜੇ ਮੁੱਕ ਗਏ ਪਹਿਲਾਂ ਉਹ ਲੈ ਗਏ ਕੁਛ? ਹਾਂ
ਮਾਂ ਤੂੰ ਗੱਲ ਕਿਉਂ ਨਹੀਂ ਸਮਝਦੀ? ਮੈਂ ਮੈਂ ਤਾਂ ਚੱਲ ਫਿਰ ਵੀ ਮੈਂ ਤਾਂ ਮਾੜੇ ਚੰਗੇ 'ਚ ਵੀ ਰਹਿ ਲੂੰਗੀ, ਗੱਲ ਤਾਂ ਮੇਰੇ ਮਾਂ ਪਿਓ ਦੀ ਆ ਹੈ। ਤੈਨੂੰ ਪਤਾ ਇੱਕ ਤਾਂ ਅਸੀਂ ਊਂ ਆਪਦੀ ਮਰਜ਼ੀ ਨਾਲ ਵਿਆਹ ਕਰਵਾਇਆ ਹੈ, ਉਸ ਤੋਂ ਪਹਿਲਾਂ ਮੇਰੇ ਪਿਓ ਤਾਂ ਮੇਰਾ ਪਹਿਲਾਂ ਹੀ ਰਾਜੀ ਨਹੀਂ ਹੈਗਾ ਸੀ। ਚਲੋ ਜ਼ਮੀਨ ਜਾਇਦਾਦ ਕਰਕੇ ਰਾਜੀ ਹੋਇਆ, ਚਲੋ ਵੀ ਮੁੰਡੇ ਨੂੰ ਜ਼ਮੀਨ ਵਧੀਆ ਆਉਂਦੀ ਹੈ। ਹੁਣ ਜੇ ਮੇਰੇ ਪਿਓ ਨੂੰ ਪਤਾ ਲੱਗ ਗਿਆ ਸੱਤ ਕਿੱਲੇ ਰਹਿ ਗਏ ਤਾਂ ਕਿਵੇਂ ਮੰਨੂਗਾ?
ਕਮਲੀਏ, ਮੈਂ ਤੈਨੂੰ ਐਂ ਕਹਿੰਦੀ ਹਾਂ, ਤੂੰ ਤੇਰੀ ਮਾਂ ਨੂੰ ਸਮਝਾ ਵੀ ਕੋਈ ਗੱਲ ਨਹੀਂ ਮਾਂ, ਸਾਡਾ ਹੀ ਹੈ ਸਾਰਾ ਕੁਛ ਹੈ, ਆਪੇ ਸੱਤ ਕਿੱਲੇ ਆ ਜਾਣਗੇ।
ਮੰਮੀ ਗੁੱਸਾ ਤਾਂ ਆਈ ਜਾਂਦਾ
ਤੂੰ ਕਿਉਂ, ਤੂੰ ਤਾਂ ਉਹਨੂੰ ਐਂ ਕਹੀ ਜਾਂਦੀ ਆ, ਮੈਂ ਤੇਰੇ ਨਾਲ ਚੱਲੂੰਗੀ, ਉਹ ਤੇਰੀ ਮਾਂ ਕਹਿੰਦੀ ਮੈਂ ਤੈਨੂੰ ਲੈ ਜੂੰਗੀ, ਹੈ ਇਹ ਕੋਈ ਚੰਗੀ ਗੱਲ ਥੋੜਾ ਹੈ?
ਫਿਰ ਗੁੱਸੇ 'ਚ ਮੈਂ ਕੀ ਕਰਾਂ? ਤੁਸੀਂ ਤਾਂ ਮੈਨੂੰ ਲਾਰੇ ਲਾਈ ਜਾਂਦੇ ਹੋ, ਲਾਰੇ ਲਾਈ ਜਾਂਦੇ ਹੋ, ਗੱਲ ਨਹੀਂ ਕਰਦੇ, ਬਾਤ ਨਹੀਂ ਕਰਦੇ ਅਗਲੇ ਨਾਲ।
ਹਾਂ ਲੈ, ਗੱਲ ਹੁਣ ਮੇਰੀ ਗੱਲ ਸੁਣ, ਹੁਣ ਉਹ ਆਏ ਐ, ਹੁਣ ਮੈਂ ਜਾ ਵੜਾਂ ਉਹਨਾਂ ਦੇ, ਆਪੇ ਹੀ ਆਉਣਗੇ ਜਦੋਂ ਉਹਨੂੰ ਆ ਪਤਾ ਲੱਗ ਗਿਆ ਵੀ ਹਾਂ ਠੀਕ ਹੈ ਬੈਂਕ ਵਾਲੇ ਆਏ ਸੀ।
ਬਾਕੀ ਮੇਰੀ ਗੱਲ ਸੁਣ, ਮੈਂ ਤਾਂ ਇਹ ਸੋਚਿਆ ਆਪਾਂ ਨੂੰ ਤਾਂ ਲੋੜ ਹੀ ਨਹੀਂ ਹੈਗੀ ਬੋਲਣ ਦੀ। ਮੇਰੀ ਗੱਲ ਸੁਣ, ਉਹਦੀ ਜ਼ਮੀਨ ਤੇ ਲੋਨ ਹੈ, ਬੈਂਕ ਵਾਲੇ ਉਹਨੂੰ ਤੰਗ ਕਰਨਗੇ, ਆਪਣਾ ਤਾਂ ਰੋਲ ਹੀ ਨਹੀਂ ਹੈਗਾ ਵਿੱਚ, ਆਪੇ ਭਰੇ ਨਾ ਭਰੇ।
ਹੋਰ ਮੈਂ ਤੈਨੂੰ ਕੀ ਕਹੀ ਜਾਨੀ ਐ ਵੀ ਉਹ ਆਪਣੇ ਕੋਲੇ ਆਪੇ ਆਊਗਾ, ਵੀ ਕਹਿਣ ਵੀ ਭਾਈ ਤੁਸੀਂ ਕਿਸ਼ਤ ਭਰੋ, ਉਦੋਂ ਆਪਾਂ ਗੱਲ ਕਰ ਲਾਂਗੇ। ਹੈਂ ਹੁਣ ਤੇਰੀ ਮਾਂ ਨੂੰ ਕਹਿ ਕੇ ਕਿਵੇਂ ਨਾ ਕਿਵੇਂ ਤੂੰ ਭੇਜ ਦੇ।
ਚਲ ਫਿਰ ਕਰਦੀ ਆ ਮੰਮੀ ਨਾਲ ਗੱਲ।
ਹੈਂ ਠੀਕ ਹੈ, ਮੈਂ ਦੇਖ ਲਾਡੀ ਵੀ ਨੀਵਾਂ ਹੋ ਕੇ ਵਗ ਗਿਆ ਤੈਨੂੰ ਲੈਣ ਹੈ, ਉਹਨੇ ਕੋਈ ਗੱਲ ਕਹੀ ਹੈ ਤੈਨੂੰ?
ਹਾਂ, ਕੋਈ ਗੱਲ ਨਹੀਂ। ਹੂੰ ਮੰਮੀ, ਲਾਡੀ ਨੇ ਬੋਲਣ ਲੱਗਿਆ ਵੇਂਦਾ ਨਹੀਂ ਹੈਗਾ ਮਾਂ ਸਾਹਮਣੇ, ਤੇਰੇ ਸਾਹਮਣੇ ਕੱਲ ਉੱਥੇ ਬੈਠੇ ਕਿਵੇਂ ਕਰੀ ਜਾਂਦਾ ਸੀਗਾ।
ਓਹੋ ਨਹੀਂ ਚੱਲ ਕੋਈ ਨਾ, ਇਹਦਾ ਵੀ ਦਿਮਾਗ ਖਰਾਬ ਹੋਇਆ ਪਿਆ ਹੈ, ਇਹਦੇ ਕਿਹੜਾ ਟੈਨਸ਼ਨ ਨਹੀਂ। ਹਾਂ
ਚੱਲ ਕੋਈ ਨਾ, ਮੈਂ ਮੰਮੀ ਨਾਲ ਕਰਕੇ ਗੱਲ ਭੇਜ ਦੂੰਗੀ ਉਹਨੂੰ।
ਹਾਂ ਚੱਲ ਤੂੰ ਉਹਨੂੰ ਭੇਜ ਕਹਿ ਕੇ, ਤੂੰ ਉਹਦੇ ਸਾਹਮਣੇ ਨਾ ਜਲੂਸ ਕੱਢ।
ਠੀਕ ਠੀਕ ਹੈ ਮੰਮੀ। ਠੀਕ ਹੈ ਮਾਂ, ਕੋਈ ਨਾ, ਚੰਗਾ।
ਹਾਂ ਠੀਕ ਹੈ ਚੱਲ।
ਚੱਲ ਦੇਖੀ ਜਾਊਗੀ ਹੁਣ, ਜਦੋਂ ਆਪਦੀ ਮਰਜ਼ੀ ਨਾਲ ਵਿਆਹ ਕਰਵਾ ਹੀ ਲਿਆ, ਹੁਣ ਛੱਡ ਕੇ ਵੀ ਨਹੀਂ ਜਾ ਸਕਦੀ। ਕੁਛ ਨਹੀਂ ਹੁੰਦਾ, ਦੇਖੀ ਜਾਊ ਜਿਹੜਾ ਕੁਛ ਹੋਊਗਾ। ਜਿੰਨਾ ਤਾਂ ਜ਼ਮੀਨ ਜਾਣ ਦੇਵਾਂ ਤੇ ਨਾ ਇੱਕ ਰੁਪਿਆ ਬਸ ਇਹਨਾਂ ਨੂੰ ਭਰਨ ਦੇਵਾਂ ਘਰੋਂ ਮੈਂ।